ਆਖਦੇ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ। ਇਹ ਚਾਰ ਪੰਕਤੀਆਂ ਨੇ ਸਿਰਫ। ਸਵੇਰੇ ਅੱਜ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀਆਂ, ਮੈਂ ਲਿਖ ਲੈਂਦਾ ਹੁੰਦਾ ਜਦੋਂ ਇਹੋ ਜਿਹੀ ਗੱਲ ਆਵੇ ਜਿਹੜੀ ਸਪੈਸ਼ਲ ਲੱਗੇ ਕਿ ਤੇਰੇ ਲਈ ਕੋਈ ਮੈਸੇਜ ਹੈ, ਉਦੋਂ ਲਿਖ ਲਿਆ ਕਰੋ। ਗੱਲ ਸੀ ਮੈਸੇਜ ਪੜ੍ਹਨ ਦੀ, ਕੋਈ ਮੈਸੇਜ ਆਵੇ ਤੇ ਲਿਖ ਲੈਣਾ ਚਾਹੀਦਾ, ਮੈਸੇਜ ਪੜ੍ਹ ਕੇ ਉੱਤੇ ਅਮਲ ਕਰਨਾ ਚਾਹੀਦਾ ਹੈ। ਆਖਦੇ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ। ਅੱਖਾਂ ਸਾਰਾ ਕੁਝ ਵੇਖਦੀਆਂ, ਪਰ ਜੇ ਇਹਨਾਂ ਨੂੰ ਸੰਗਤ ਲੱਗੀ ਨਹੀਂ ਨਾ ਦਿਖਦੀ, ਸਮਝ ਲਓ ਉਹ ਅੰਨੀਆਂ ਨੇ ਅੱਖਾਂ, ਉਹਨਾਂ ਨੂੰ ਨਜ਼ਰ ਨਹੀਂ ਹੈ, ਉਹਨਾਂ ਨੂੰ ਪਿੱਛੋਂ ਰੱਬ ਨੇ ਲਾਈਟ ਨਹੀਂ ਛੱਡੀ। ਆਖਦੇ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ। ਜੇ ਤੇਰੀ ਅੱਖ ਸੰਗਤ ਲੱਗੀ ਨੂੰ ਨਹੀਂ ਵੇਂਹਦੀ, ਫਿਰ ਤੇਰੀਆਂ ਅੱਖਾਂ ਵਿਅਰਥ ਨੇ। ਕੰਨ ਨਾ ਸੁਣੇ ਨਾਦ, ਜੇ ਕੰਨ ਤੇਰੇ ਇਹ ਨਹੀਂ ਸੁਣਦੇ ਕਿ ਲਾਗੇ ਅਖੰਡ ਪਾਠ ਸਾਹਿਬ ਰੱਖਿਆ, ਸਪੀਕਰ ਦਾ ਮੂੰਹ ਮੇਰੇ ਵੱਲ ਹੈ ਤੇ ਮੈਂ ਮੱਥਾ ਟੇਕਣ ਹੀ ਨਹੀਂ ਗਿਆ। ਆਖੋ ਸਤਨਾਮ ਸ੍ਰੀ। ਗੁਰੂ ਸਾਹਿਬ ਨੇੜੇ ਆਏ, ਸਪੀਕਰ ਲੱਗਾ, ਪਹਿਲੇ ਦਿਨ ਗੌੜੀ ਰਾਗ ਦਾ ਪਾਠ ਚੱਲਿਆ ਦਿਨੇ, ਫਿਰ ਸ਼ਾਮ ਨੂੰ ਚੱਲਿਆ ਆਸਾ ਰਾਗ ਦਾ, ਫਿਰ ਅਗਲੇ ਦਿਨ ਸਵੇਰੇ ਸੋਰਠ ਰਾਗ ਦੀ ਆਵਾਜ਼ ਆਈ, ਧਨਾਸਰੀ ਦੀ ਆਈ, ਸ਼ਾਮਾਂ ਨੂੰ ਮਾਰੂ ਰਾਗ ਦੇ ਸੋਹਣੇ ਸੋਹਣੇ ਸ਼ਬਦ ਚੱਲੇ। ਅਗਲੇ ਦਿਨ ਸਵੇਰੇ ਕਬੀਰ ਬੋਲੇ, ਫਰੀਦ ਬੋਲੇ, ਸਾਰੇ ਹੀ ਭਗਤ ਵਾਰੀ-ਵਾਰੀ ਉਪਦੇਸ਼ ਦੇਣ। ਸ਼ਲੋਕ ਵਾਰਾਂ ਤੇ ਵਧੀਕ ਵੀ ਲੰਘ ਗਏ, ਨੌਵੇਂ ਪਾਤਸ਼ਾਹ ਦੇ ਸ਼ਲੋਕ ਵੀ ਲੰਘ ਗਏ, ਰਾਗਮਾਲਾ ਵੀ ਪੜ੍ਹੀ ਗਈ, ਕਥਾ ਕੀਰਤਨ ਵੀ ਹੋ ਗਿਆ। ਤੂੰ ਬਾਹਰ ਪੈਰ ਜੇ ਘੜੀਸੀ ਜਾਂਦਾ ਕਿ ਮੈਂ ਹੁਣ ਜਾਂਦਾ ਹੌਲੀ ਜੇ। ਆਖਦੇ ਨੈਣ ਨਾ ਕੰਨ ਨਾ ਸੁਣੇ ਨਾਦ, ਜਿਹੜੇ ਕੰਨ ਨਾਦ ਨਹੀਂ ਸੁਣਦੇ, ਭਾਵ ਕਿ ਅਸਲੀ ਆਵਾਜ਼, ਇਹ ਕੰਨ ਲੱਗੇ ਨੇ ਗੁਰਬਾਣੀ ਸੁਣਨ ਨੂੰ, ਹੋਰ ਕਿਸੇ ਕੰਮ ਨੂੰ ਨਹੀਂ ਲੱਗੇ ਵੀਰੋ। ਇਹ ਇੰਨੀ ਮਿਹਨਤ ਰੱਬ ਨੇ ਕੰਨ ਤੇ ਕੀਤੀ ਹੈ, ਗਾਣਾ ਸੁਣਨ ਨੂੰ ਨਹੀਂ ਕੀਤੀ, ਨਾ ਟੈਲੀਵਿਜ਼ਨ ਵੇਖਣ ਨੂੰ ਕੀਤੀ ਹੈ। ਗੁਰਮੁਖ ਪਿਆਰੋ ਕਰਨ ਨਾ ਸੁਣੇ ਨਾਦ ਕਰਨ ਮੁੰਦ ਘਾਲਿਆ। ਕਹਿੰਦੇ ਉਹ ਕੰਨ ਸਮਝ ਲਓ ਬੋਲੇ ਹੀ ਨੇ ਜਿਹੜੇ ਰੱਬ ਦੀ ਵਡਿਆਈ ਨਹੀਂ ਸੁਣਦੇ। ਫਿਰ ਆਖਦੇ ਰਸਨਾ ਜਪੇ ਨਾ ਨਾਮ, ਜਿਹੜੀ ਜ਼ਬਾਨ ਨਾਮ ਨਹੀਂ ਜਪਦੀ ਕੀ ਕਰਦੀ ਫਿਰ ਉਹ? ਅਸੀਂ ਕਹੀਏ ਅਸੀਂ ਨਾਮ ਨਹੀਂ ਜਪਣਾ, ਉਹ ਕਹਿੰਦੇ ਵੀ ਕੀ ਕਰਨਾ ਜ਼ਬਾਨ ਨਾਲ, ਵੀ ਅਸੀਂ ਸੋਚ ਲਈਏ ਵੀ ਅਸੀਂ ਕੀ ਕਰਦੇ। ਸਵੇਰ ਤੋਂ ਲੈ ਲਓ, ਇੱਕ ਪਿੰਡ ਗੁਰੂ ਨਾਨਕ ਪਾਤਸ਼ਾਹ ਗਏ, ਸਤਿਗੁਰੂ ਮਹਾਰਾਜ ਕਹਿੰਦੇ ਇਸ ਪਿੰਡ ਨੂੰ ਕਹਿੰਦੇ ਸੀ ਝੂਠਿਆਂ ਦਾ ਪਿੰਡ। ਉਹ ਕਹਿੰਦੇ ਜੀ ਇਹ ਸਾਰਾ ਪਿੰਡ ਝੂਠਿਆਂ ਦਾ। ਮਹਾਰਾਜ ਕਹਿੰਦੇ ਸਾਰਾ ਹੀ ਪਿੰਡ? ਉਹ ਕਹਿੰਦੇ ਹਾਂ। ਪਾਤਸ਼ਾਹ ਨੇ ਉਪਦੇਸ਼ ਦਿੱਤਾ, ਕਹਿੰਦੇ ਤੁਹਾਨੂੰ ਇਹ ਉਪਦੇਸ਼ ਹੈ ਮੇਰਾ, ਤੁਸੀਂ ਝੂਠ ਨਹੀਂ ਬੋਲਣਾ। ਉਹ ਕਹਿੰਦੇ ਜੀ ਇਹ ਸਾਡਾ ਪਿੰਡ ਹੀ ਇਸੇ ਗੱਲੋਂ ਵੱਜਦਾ ਝੂਠਿਆਂ ਦਾ ਪਿੰਡ, ਤੇ ਝੂਠ ਹੀ ਨਾ ਬੋਲੀਏ ਤੇ ਫਿਰ ਕਰਨਾ ਕੀ ਹੈ?
ਉਹ ਮੁੱਕਰ ਗਏ ਮਹਾਰਾਜ ਕੋਲੋਂ, ਸੱਚ ਬੋਲਿਆ, ਕਹਿੰਦੇ ਮਹਾਰਾਜ ਅਸੀਂ ਝੂਠ ਨਹੀਂ ਛੱਡ ਸਕਦੇ, ਹੋਰ ਜੋ ਮਰਜ਼ੀ ਹੋ ਜੇ। ਜੇ ਕੋਈ ਬੰਦਾ ਕਹਿੰਦਾ ਮੈਂ ਆਹ ਚੀਜ਼ ਨਹੀਂ ਛੱਡ ਸਕਦਾ, ਕੋਈ ਚੀਜ਼ ਗਲਤ ਖਾਂਦਾ, ਕਹਿੰਦਾ ਮੇਰੇ ਕੋਲ ਛੁੱਟਣੀ ਨਹੀਂ, ਮਹਾਰਾਜ ਕਹਿੰਦੇ ਨਹੀਂ ਛੱਡ ਸਕਦਾ ਨਾ, ਤੇ ਸਾਰੇ ਜਾਣੇ ਆਪੋ ਆਪਣੀਆਂ ਡਾਇਰੀਆਂ ਲਾ ਲਓ, ਜਿੰਨੇ ਝੂਠ ਬੋਲਦੇ ਹੋ ਡਾਇਰੀ ਤੇ ਲਿਖ ਲਿਆ ਕਰੋ। ਉਹ ਕਹਿੰਦੇ ਆਹ ਠੀਕ ਹੈ, ਬੋਲਣਾ ਨਹੀਂ ਛੱਡਣਾ, ਬੋਲੀ ਜਾਣਾ ਝੂਠ ਪਰ ਲਿਖੀ ਜਾਣਾ ਨਾਲ ਨਾਲ। ਉਹ ਜਦੋਂ ਸ਼ਾਮਾਂ ਨੂੰ ਵੇਖਣਾ, ਮਹਾਰਾਜ ਕਹਿੰਦੇ ਇੱਕ ਸਾਂਝੇ ਥਾਂ ਤੇ ਬਹਿ ਕੇ ਨਾ ਤਕਾਲਾਂ ਨੂੰ ਤੁਸੀਂ ਡਿਸਕਸ ਕਰਨਾ ਆਪਸ ਵਿੱਚ ਵੀ ਕਿੰਨੇ ਕਿੰਨੇ ਝੂਠ ਬੋਲੇ ਨੇ। ਉਹ ਜਦੋਂ ਸ਼ਾਮਾਂ ਨੂੰ ਡਾਇਰੀਆਂ ਲੈ ਕੇ ਆਉਣਾ ਉਹਨਾਂ ਨੇ, ਕਹਿੰਦਾ ਤੂੰ ਕਿੰਨੇ ਬੋਲੇ? ਕਹਿੰਦਾ ਇੱਕ ਹਜ਼ਾਰ, ਤੂੰ ਪੰਜ ਸੌ, ਤਿੰਨ ਸੌ, ਦੋ ਸੌ। ਉਹ ਸਾਰਾ ਪਿੰਡ ਕਹਿੰਦਾ ਬੜੇ ਵੱਡੇ ਝੂਠੇ, ਆਪਾਂ ਵੀ ਬੜੇ ਝੂਠ ਬੋਲਦੇ ਸਵੇਰ ਤੋਂ। ਉਹ ਹੌਲੀ ਹੌਲੀ ਸ਼ਰਮਾਉਣ ਲੱਗ ਪਏ, ਘੱਟ ਬੋਲਣ ਲੱਗ ਪਏ। ਜਿਹੜਾ ਪੰਜ ਸੌ ਵਾਲਾ ਦੋ ਸੌ ਤੇ ਆਇਆ, ਜਿਹੜਾ ਦੋ ਸੌ ਵਾਲਾ ਸੌ ਤੇ, ਸੌ ਵਾਲਾ ਪੰਜਾਹ ਤੇ, ਪੰਜਾਹ ਵਾਲਾ ਵੀਹਾਂ ਤੇ। ਉਹ ਹੌਲੀ ਹੌਲੀ ਮੁੱਕ ਗਿਆ ਜੀ ਝੂਠ ਉਸ ਪਿੰਡ ਚੋਂ। ਫਿਰ ਉਸ ਪਿੰਡ ਸੰਗਤ ਹੋਣ ਲੱਗ ਪਈ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਜਪਣ ਲੱਗ ਪਏ ਸਾਰੇ। ਵੇਖੋ ਕੀ ਤਰੀਕਾ ਗੁਰੂ ਸਾਹਿਬ ਦਾ, ਸਾਰਾ ਪਿੰਡ ਝੂਠਿਆਂ ਦਾ ਪਰ ਸੱਚ ਬੋਲਣ ਲੱਗ ਪਏ ਸਾਰੇ ਦੇ ਸਾਰੇ। ਆਖਦੇ ਰਸਨਾ ਜਪੇ ਨਾ ਨਾਮ, ਜਿਹੜੀ ਜ਼ਬਾਨ ਨਾਮ ਨਹੀਂ ਜਪਦੀ ਫਿਰ ਕੀ ਕਰਾਉਣਾ ਇਹਦੇ ਕੋਲ? ਜੇ ਸੱਪ ਡੰਗ ਨਾ ਮਾਰੇ ਤਾਂ ਕਹਿੰਦਾ ਮੈਂ ਕੀ ਕਰਾਂ ਹੁਣ, ਮੇਰੇ ਕੋਲ ਹੈ ਹੀ ਇਹੋ ਹੈ। ਇਸੇ ਤਰ੍ਹਾਂ ਜੇ ਅਸੀਂ ਨਾਮ ਨਹੀਂ ਜਪਦੇ ਫਿਰ ਅਸੀਂ ਕਰਦੇ ਨਿੰਦਿਆ, ਆਂਢੀਆਂ ਦੀ, ਗੁਆਂਢੀਆਂ ਦੀ, ਰਿਸ਼ਤੇਦਾਰਾਂ ਦੀ, ਜਿੱਥੋਂ ਤੱਕ ਆਪਣੀ ਪਹੁੰਚ ਪੈਂਦੀ ਹੈ, ਲੀਡਰਾਂ ਦੀ, ਸਰਕਾਰਾਂ ਦੀ ਅਸੀਂ ਨਿੰਦਿਆ ਕਰਦੇ ਹਾਂ। ਤੇ ਮਹਾਰਾਜ ਨੇ ਨਿੰਦਿਆ ਨੂੰ ਕਿਹਾ ਕੈਂਚੀ। ਨਿੰਦਿਆ ਕੈਂਚੀ ਹੈ। ਨਿੰਦਿਆ ਕੀ ਕਰਦੀ ਹੈ? ਸਾਡੀ ਜ਼ੁਬਾਨ ਨੂੰ ਘਟਾਈ ਜਾਂਦੀ ਹੈ, ਕੱਟੀ ਜਾਂਦੀ ਹੈ। ਰਸਨਾ ਜਪੈ ਨਾ ਨਾਮ ਤਿਲ ਤਿਲ ਕੱਟੀਐ। ਇਹਦੇ ਦੋ ਅਰਥ ਨੇ, ਇੱਕ ਤੇ ਰਸਨਾ ਨੂੰ ਫਿਰ ਨਿੰਦਿਆ ਰੂਪੀ ਕੈਂਚੀ ਕੱਟਣ ਲੱਗ ਪੈਂਦੀ ਹੈ, ਜਾਂ ਆਖਦੇ ਜਿਹੜੀ ਜ਼ੁਬਾਨ ਵਡਿਆਈ ਨਹੀਂ ਕਰਦੀ ਉਹਨੂੰ ਕੈਂਚੀ ਨਾਲ ਹੌਲੀ ਹੌਲੀ ਕਰਕੇ ਵੱਢ ਦੇਣਾ ਚਾਹੀਦਾ। ਆਖਦੇ ਹਰਿ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਇਹ ਵੇਖੋ, ਇਹ ਬਚਨ ਬੜਾ ਕੀਮਤੀ ਸਵੇਰੇ ਗੁਰੂ ਸਾਹਿਬ ਜੀ ਨੇ ਬਖਸ਼ਿਆ ਅੱਜ। ਆਖਦੇ ਜਿਹੜਾ ਮਨ, ਜਿਹੜਾ ਜੀਵ ਨਾਮ ਨਹੀਂ ਨਾ ਜਪਦਾ, ਉਹ ਦਿਨੋਂ ਦਿਨ ਘਟਦਾ ਜੇ। ਫਿਰ ਮੈਂ ਇਹਦੀ ਖੋਜ ਕੀਤੀ ਕਿ ਬਚਨ ਖੋਲੀਏ ਇਹਨੂੰ। ਕਈ ਵਾਰ ਬਾਹਰੋਂ ਨਹੀਂ ਅਸਰ ਹੁੰਦਾ ਕੋਈ, ਫਿਰ ਖੋਲ੍ਹਿਆ ਉਹਦੇ ਗਹਿਰਾਈ 'ਚ ਜਾ ਕੇ ਪਤਾ ਲੱਗਦਾ ਹੈ। ਕਹਿੰਦੇ ਜੀ ਦਿਨੋਂ ਦਿਨ ਘਟੀਐ, ਦਿਨੋਂ ਦਿਨ ਘਟੀ ਜਾਂਦਾ। ਕੀ ਘਟੀ ਜਾਂਦਾ? ਕਹਿੰਦੇ ਬੰਦਾ, ਬੰਦਾ ਵੀ ਕਮਜ਼ੋਰ ਹੋਈ ਜਾਂਦਾ ਹੈ, ਦਿਨੋਂ ਦਿਨ ਕਮਜ਼ੋਰ ਹੋਈ ਜਾਂਦਾ ਹੈ। ਮਾਇਆ ਵੀ ਉਹਦੇ ਕੋਲੋਂ ਘਟੀ ਜਾਂਦੀ ਹੈ, ਸੁੱਖ ਵੀ ਉਹਦੇ ਕੋਲੋਂ ਘਟੇ ਜਾਂਦੇ ਨੇ। ਸਾਰੀਆਂ ਚੀਜ਼ਾਂ ਹੌਲੀ ਹੌਲੀ ਬੰਦੇ ਨੂੰ ਘਟਾ ਦਿੰਦੀਆਂ ਨੇ, ਬੰਦੇ ਦੇ ਹੱਥ ਚੋਂ ਪਾਵਰ ਨਿਕਲਦੀ ਜਾਂਦੀ ਹੈ।
ਕੋਈ ਪੁੱਤ ਵਰਤਣ ਲੱਗ ਪਿਆ ਪਾਵਰ ਅੱਗੇ, ਕੋਈ ਨੂੰਹ ਵਰਤਣ ਲੱਗ ਪਈ, ਬੰਦੇ ਦੀ ਪੁੱਛ ਗਿੱਛ ਖਤਮ ਹੋਣ ਲੱਗ ਪੈਂਦੀ ਹੌਲੀ ਹੌਲੀ। ਉਹਦਾ ਕਾਰਨ ਹੁੰਦਾ ਕੋਈ ਪਿੱਛੇ। ਕਹਿਣ ਲੱਗੇ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਜਿਹੜਾ ਬੰਦਾ ਰੱਬ ਦਾ ਨਾਮ ਨਹੀਂ ਜਪਦਾ ਉਹ ਦਿਨੋਂ ਦਿਨ ਘਟੀ ਜਾਂਦਾ, ਜੇ ਮਾਇਆ ਵੱਧਦੀ ਨਹੀਂ ਕਦੇ ਵੀ। ਜੇ ਵੱਧਦੀ ਹੈ ਤੇ ਉਹਦਾ ਮਾਲਕ ਹੋਰ ਹੀ ਹੋਈ ਜਾਂਦਾ, ਕੋਈ ਹੋਰ ਹੀ ਪੈਦਾ ਹੋ ਜਾਂਦਾ, ਸਾਡੇ ਹੱਥ ਚੋਂ ਸਾਰਾ ਕੁਝ ਨਿਕਲ ਜਾਂਦਾ। ਮੈਂ ਇਹੋ ਜਿਹੇ ਬੰਦੇ ਵੇਖੇ ਨੇ ਜਿਹੜੇ ਨੌਵੇਂ ਪਾਤਸ਼ਾਹ ਦੇ ਸਵੇਰੇ ਆ ਜਾਂਦੇ ਨੇ ਤੇ ਸ਼ਾਮਾਂ ਤੱਕ ਉੱਥੇ ਹੀ ਸੁੱਤੇ ਰਹਿੰਦੇ, ਰੋਟੀ ਖਾ ਕੇ ਰਾਤ ਨੂੰ ਕਿਤੇ ਪਰੇ ਉਰੇ ਪੈ ਜਾਂਦੇ ਨੇ। ਇਦਾਂ ਹੀ ਉਹਨਾਂ ਦੀ ਜ਼ਿੰਦਗੀ ਹੋ ਗਈ, ਘਰੋਂ ਕੱਢ ਦਿੱਤੇ, ਤਗੜੇ ਤਗੜੇ ਘਰਾਂ ਦੇ ਵਿੱਚ ਬੈਠੇ ਨੇ ਬੰਦੇ। ਸੋ ਵੀਰੋ, ਇਹ ਬੜਾ ਜ਼ਰੂਰੀ ਹੈ ਸਤਿਗੁਰੂ ਮਹਾਰਾਜ ਦੀ ਕਿਰਪਾ ਦਾ ਜਿਹਨੇ ਪਾਤਰ ਬਣਨਾ ਹੈ ਨਾ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਕਹਿ ਰਹੇ ਸੀ ਕਿ ਰਿਸ਼ਤੇਦਾਰ ਆ ਰਹੇ ਨੇ ਤੋ ਲੇਟ ਹੋ ਜਾਣਗੇ ਤੇ ਹੌਲੀ ਹੌਲੀ ਜੋ ਸਮਾਪਤੀ ਹੈ, ਮੇਰੇ ਖਿਆਲ ਸਾਰੀ ਸੰਗਤ ਆ ਹੀ ਗਈ ਹੈ। ਸੋ ਵੀਰੋ, ਇਹ ਬੜਾ ਜ਼ਰੂਰੀ ਹੈ ਨਾਮ ਜਪੀਏ। ਸਵੇਰ ਦਾ ਸਮਾਂ ਸਾਡਾ ਗਵਾਚ ਗਿਆ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆਓ ਨਵੰਦੇ, ਸਹਿਜ ਸਮਾਧ ਅਗਾਧ ਵਿੱਚ ਇੱਕ ਮਨ ਹੋਏ ਗੁਰ ਜਾਪ ਜਪੰਦੇ, ਮੱਥੇ ਟਿੱਕੇ ਲਾਲ ਲਾਏ, ਸਾਧ ਸੰਗਤ ਵਿੱਚ ਜਾਏ ਬੰਦੇ। ਫਿਰ ਆਖਦੇ ਰਾਤੀ ਕੀਰਤ ਸੋਹਿਲਾ ਕਰ ਆਰਤੀ ਪ੍ਰਸਾਦ ਵੰਡੰਦੇ, ਗੁਰਮੁਖ ਸੁਖ ਫਲ ਅਲਖ ਲਹੰਦੇ। ਗੁਰਮੁਖਾਂ ਨੇ ਸੁੱਖ ਲੈਣਾ ਤੇ ਸਵੇਰੇ ਜਪਜੀ ਸਾਹਿਬ ਤੋਂ ਲੈ ਕੇ ਰਾਤ ਕੀਰਤਨ ਸੋਹਲੇ ਤੱਕ ਜਿਹੜੀ ਉਹਨਾਂ ਮਰਿਆਦਾ ਤੇ ਪਹਿਰਾ ਦੇਣਾ ਪੈਣਾ।